ਇਸ ਮੂਵੀ ਤੋਂ ਮੈਸੇਜ ਮਿਲਦਾ ਹੈ, ਕਿਸੇ ਦੀ ਧੀ ਭੈਣ ਨੂੰ ਨਿੰਦਿਆ ਨਹੀਂ ਜਾ ਸਕਦਾ।
ਅਸੀਂ ਇਸ ਮੂਵੀ 'ਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਲੋਕਾਂ ਦੀ ਸੋਚ ਨਾ ਅੱਜ ਕੱਲ੍ਹ ਕੁੜੀਆਂ ਦੇ ਪਹਿਰਾਵੇ ਤੋਂ ਜੱਜ ਕੀਤੀ ਜਾਂਦੀ ਆ ਤੇ ਕਦੀ ਵੀ ਉਹਨਾਂ ਨੂੰ ਉਹਦੇ ਪਹਿਰਾਵੇ ਤੋਂ ਨਹੀਂ ਜੱਜ ਕਰਨਾ ਚਾਹੀਦਾ ਹੈਗਾ।
ਇਹ ਕੁੜੀਆਂ ਵੀ ਪੁੱਤਰਾਂ ਵਰਗੀਆਂ ਹੁੰਦੀਆਂ ਨੇ, ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦਿਓ।
ਤੇ ਆਪਣੀ ਬਾਈ ਜੀ ਸਟੋਰੀ ਬਹੁਤ ਸੋਹਣੀ ਆ, ਆਪਣੀ ਸਟੋਰੀ ਬਹੁਤ ਸੋਹਣੀ ਆ। ਇਹਦੇ ਵਿੱਚ ਆਪਾਂ ਨੂੰ ਜਦੋਂ ਕੋਈ ਆਪਣਾ ਭਰਾ ਕਿਸੇ ਮੋਟਰਸਾਈਕਲ ਤੇ ਭੈਣ ਨਾਲ ਬਹਿ ਕੇ ਜਾਂਦਾ ਹੈ, ਉਹ ਸੋਚਦੀ ਆਪਣੀ ਸਟੋਰੀ ਆ ਵੀ ਲੋਕੀ ਕੀ ਸੋਚਦੇ ਨੇ। ਆਪਾਂ ਹਰੇਕ ਦੀ ਸੋਚ ਦੇ ਵਿੱਚ ਫਰਕ ਹੋਣਾ ਚਾਹੀਦਾ, ਸੋਚ ਨੂੰ ਬਦਲਣ ਦੀ ਇਹ ਬਹੁਤ ਵਧੀਆ ਸਟੋਰੀ ਏ। ਅੱਜ ਕੱਲ੍ਹ ਲੋਕਾਂ ਦੀ ਸੋਚ ਕੀ ਏ, ਜਦੋਂ ਆਪਣੇ ਘਰੇ ਧੀ ਭੈਣ ਹੋਵੇ ਨਾ ਤੇ ਆਪਾਂ ਕਿਸੇ ਵੀ ਧੀ ਭੈਣ ਦੀ ਨਿੰਦਿਆ ਨਾ ਕਰੋ।
ਤੇ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰੋ। ਜਦੋਂ ਤੁਸੀਂ ਸ਼ੇਅਰ ਕਰੋਗੇ ਤਾਂ ਮੈਸੇਜ ਦਾ ਪਤਾ ਲੱਗੇਗਾ, ਜਦੋਂ ਫੁੱਲ ਵੀਡੀਓ ਦੇਖੋਗੇ।
ਤੇ ਅਸੀਂ ਤੁਹਾਨੂੰ ਬਹੁਤ ਅੱਗੇ ਤੋਂ ਵਧੀਆ ਵਧੀਆ ਸਟੋਰੀਆਂ ਲੈ ਕੇ ਆਵਾਂਗੇ, ਜੇ ਸਾਨੂੰ ਸਟੋਰੀ ਤੋਂ ਪਿਆਰ ਦਿਓਗੇ। ਇਹ ਆਪਣੀ ਟੀਮ ਆ, ਬਹੁਤ ਸੋਹਣਾ ਕੰਮ ਕੀਤਾ ਸਾਰਿਆਂ ਨੇ, ਬੱਚਿਆਂ ਨੇ, ਮੇਰੀਆਂ ਭੈਣਾਂ ਨੇ ਤੇ ਮੇਰੇ ਭਰਾਵਾਂ ਦਾ ਜਿੰਨਾ ਵੀ ਰੋਲ ਸੀ ਬਹੁਤ ਵਧੀਆ ਰੋਲ ਆ। ਤੇ ਆਪਣਾ ਜੀਤ ਬਾਈ ਦਤਾਲ ਤੋਂ ਆ ਤੇ ਅੱਗੇ ਆਪਾਂ।